ਜਿਹੜੀ ਮੀਟਿੰਗ ਹੋਈ ਹੈ ਪੰਜਾਬ ਸਰਕਾਰ ਨਾਲ ਉਸ ਮੀਟਿੰਗ ਵਿੱਚ ਕੀ ਫੈਸਲੇ ਨਿਕਲੇ ਆ ਜੀ ਸਾਥੀਆਂ ਨੂੰ ਬੇਨਤੀ ਆ ਪਹਿਲੀ ਗੱਲ ਤਾਂ ਪਾਵਰ ਕਮੈਨਸ ਕੋਠੇਕਾ ਮਲਾ ਦੇ ਪੰਜਾਬ ਜਿੰਨੇ ਵੀ ਸੀਐਚਵੀ ਸੀਐਚਡਬਲਯੂ ਹੈਗੇ ਆ ਪਹਿਲਾਂ ਤਾਂ ਇਹ ਅਪੀਲ ਆ ਕਿ ਜਿਹੜਾ ਇੱਕ ਉੱਤਰ ਘੁੰਮ ਰਿਹਾ ਜਾਂ ਅਧਿਕਾਰੀ ਮੈਸੇਜ ਕਨਵੇ ਕਰ ਰਹੇ ਹੈਗੇ ਆ ਕਿ ਤੁਹਾਡਾ ਕੰਮ ਸਟਾਰਟ ਹੋ ਗਿਆ ਤੁਹਾਡਾ ਕੰਮ ਸ਼ੁਰੂ ਹੋ ਗਿਆ ਤੁਸੀਂ ਡਿਊਟੀਆਂ ਤੇ ਆ ਕੇ ਚੜਜੋ ਇਦਾਂ ਦਾ ਸਾਥੀਓ ਕੋਈ ਵੀ ਇਦਾਂ ਦਾ ਫੈਸਲਾ ਨਹੀਂ ਹੋਇਆ ਜਥੇਬੰਦੀ ਵੱਲੋਂ ਤੇ ਫੈਸਲਾ ਜਿਹੜਾ ਹੋਇਆ ਮੈਂ ਤੁਹਾਨੂੰ ਉਹ ਦੱਸ ਦਿੰਦਾ ਪਹਿਲੀ ਗੱਲ ਇਹ ਵੀ ਆਪਣਾ ਕੰਮ ਟੂਕਲੀ ਜਾਮ ਕਰਨ ਦਾ ਸੱਦਾ ਲਗਾਤਾਰ ਧਰਨਾ ਪ੍ਰਦਰਸ਼ਨ ਜਾਰੀ ਕਰਨ ਦਾ ਫੈਸਲਾ ਹੈ ਇਸ ਕਰਕੇ ਸਾਰਿਆਂ ਨੂੰ ਇਹ ਅਪੀਲ ਆ ਕਿ ਆਪਾਂ ਜਿਹੜੀ ਅੱਜ ਮੀਟਿੰਗ ਲੰਬੇ ਸਮੇਂ ਤੋਂ ਆਪਾਂ ਘੋਲ ਲੜ ਰਹੇ ਆ ਅੱਜ 20 ਤਰੀਕ ਤੋਂ ਆਪਾਂ ਫੇਰ ਦੁਬਾਰਾ ਸੰਘਰਸ਼ ਕਰ ਰਹੇ ਆ ਉਹਦੇ ਸਿੱਟੇ ਵਜੋਂ ਜਿਹੜੇ ਵਿੱਤ ਮੰਤਰੀ ਸਾਹਿਬ ਆ ਤੇ ਬਿਜਲੀ ਮੰਤਰੀ ਸਾਹਿਬ ਆ ਤੇ ਪਾਵਰ ਸਪੈਕਟੀ ਸਾਹਿਬ ਆ ਤੇ ਬੋਰਡ ਮੈਨੇਜਮੈਂਟ ਦੇ ਅਧਿਕਾਰੀ ਸੀਗੇ ਉਹਨਾਂ ਨਾਲ ਆਪਣੀ ਬੈਠਕ ਹੋਈ ਹੈ ਮੀਟਿੰਗ ਦੇ ਵਿੱਚ ਜਿਹੜੀਆਂ ਮੰਗਾਂ ਤੇ ਚਰਚਾ ਹੋਈ ਆ ਪਰ ਉਹਤੇ ਮਤਲਬ ਬੂਰ ਨਹੀਂ ਪੈ ਸਕਿਆ ਕਿਉਂਕਿ ਅਸੀਂ ਮੰਗ ਕਰਦੇ ਆ ਕਿ ਠੇਕੇਦਾਰ ਕੰਪਨੀਆਂ ਨੂੰ ਬਾਹਰ ਕੱਢੋ ਤੇ ਸਿੱਧਾ ਜਿਹੜੇ ਕੰਮ ਆ ਆਊਟਸੋਰਸ ਨਹੀਂ ਕੰਮ ਕਰਦੇ ਕੰਮ ਆ ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲਓ ਘੱਟੋ ਘਟਕ ਜਾਰੇ ਜੋ ਤਨਖਾਹ ਲਾਗੂ ਕਰੋ ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਤੇ ਇਹਦੇ ਨਾਲ ਤੀਜੀ ਮੰਗ ਇਹ ਆ ਕਿ ਜਿਹੜੇ ਕਰੰਟ ਲਾ ਕੇ ਹਾਸੇ ਹੋ ਗਏ ਉਹਨਾਂ ਦੇ ਬਾਅਦ ਤੋਂ ਦੋਪਰੀ ਪੈਨਸ਼ਨ ਦੀ ਗਰੰਟੀ ਦਿਓ ਕਿਉਂਕਿ ਲੰਮੇ ਸਮੇਂ ਤੋਂ ਕਰੰਟ ਲਾ ਕੇ ਹਾਸੇ ਹੋ ਰਿਹਾ ਹੁਣ ਵੀ ਪੈਡੀਸੀਜਨ ਦੇ ਵਿੱਚ ਕਈ ਜਾਨਾਂ ਜਿਹੜੀਆਂ ਜਾਣਦੇ ਉਹ ਮਤਲਬ ਡਰ ਆ ਜਿਹੜਾ ਕੰਮ ਇਹਨੂੰ ਉਹ ਹੋ ਰਿਹਾ ਇਸ ਕਰਕੇ ਸਾਰਿਆਂ ਨੂੰ ਬੇਇੱਜ਼ਤੀ ਆ ਕਿ ਆਪਣਾ ਕੰਮ ਟੋਟਲੀ ਜਾਮਾ ਆਪਣੀ ਜਦੋਂ ਤੱਕ ਮੰਗ ਹੱਲ ਨਹੀਂ ਹੁੰਦੀ ਯੂਕੇ ਕੰਟੈਕਟ ਤੇ ਜਾਂ ਡਿਪਾਰਟਮੈਂਟ ਦੇ ਵਿੱਚ ਲੋ ਦੂਜਿਆ ਇਹ ਵੀ ਇੱਕ ਟੁਕੜ ਗਰਜਾਰੇ ਜੋਤਨ ਹਾਂ ਲਾਗੂ ਕਰੋ ਆਸਾਂ ਪੀੜ ਤੋਂ ਨੌਕਰੀ ਪੈਨਸ਼ਨ ਦੀ ਗਾਰੰਟੀ ਕਰੋ ਇਸ ਮੰਗ ਨੂੰ ਲੈ ਕੇ ਆਪਾਂ ਸਾਰੇ ਸਾਥੀਓ ਲੜ ਰਹੇ ਹੈਗੇ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਟੋਟਲੀ ਆਪਣਾ ਕੰਮ ਬੰਦ ਕਰੋ ਕੋਈ ਵੀ ਸਾਥੀ ਕੰਮ ਤੇ ਨਾ ਚੜੇ ਇਹਨਾਂ ਅਫਵਾਹਾਂ ਤੋਂ ਬਚੋ ਇਹੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨੀ ਸੀ ਕਿ ਸਾਰੇ ਸਾਥੀ ਕੰਮ ਬੰਦ ਕਰਕੇ ਜਿੱਥੇ ਆਪਣਾ ਧਰਨਾ ਚੱਲ ਰਿਹਾ ਜਿੜਬਾ ਵਿਖੇ ਕੱਲ ਅੱਜ ਦੋ ਦਿਨ ਦੋ ਦਿਨ ਹੋ ਗਿਆ ਧਰਨਾ ਹੋ ਗਿਆ ਜਿੰਨ ਰਾਤ ਦਾ ਅੱਜ ਫੇਰ ਅਸੀਂ ਬੈਠੇ ਹੈਗੇ ਆ ਕੱਲ ਨੂੰ ਤੀਜਾ ਦਿਨ ਚੱਲ ਪਣਾ ਇਸ ਕਰਕੇ ਕੱਲ ਨੂੰ ਸਾਰਿਆਂ ਨੂੰ ਸਾਥੀ ਬੇਨਤੀ ਹੈ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਸ਼ਾਮਿਲ ਹੋਵੋ ਤਾਂ ਜੋ ਅਗਲੇ ਕੌਲ ਦਾ ਜਿਹੜਾ ਆਪਾਂ ਫੈਸਲਾ ਉਹ ਕਰ ਸਕੀਏ ਸਾਰਿਆਂ ਨੂੰ ਬੇਨਤੀ ਹੈ ਵੱਡੀ ਗਿਣਤੀ ਦੇ ਵਿੱਚ ਸਾਰੇ ਕੱਲ ਸਾਥੀ ਸ਼ਾਮਿਲ ਹੋਣ ਤੇ ਵੱਡੀ ਗਿਣਤੀ ਦੇ ਵਿੱਚ ਪੁੱਜਣ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ